ਜੇਕਰ ਤੁਹਾਡੇ ਬੱਚੇ ਵੀ ਜ਼ੂਕਾ ਨਹੀਂ ਖਾਂਦੇ, ਕੱਦੂ ਮਿੱਠਾ ਜਿਹੜਾ ਹੁੰਦਾ ਉਹ ਨਹੀਂ ਖਾਂਦੇ ਹੈਗੇ, ਤਾਂ ਇਸ ਵਾਰ ਇੱਕ ਵਾਰੀ ਇਸ ਤਰੀਕੇ ਨਾਲ ਬਣਾਓ, ਸਾਰੇ ਖਾਣਗੇ, ਚਾਹੇ ਬੱਚੇ ਹੋਣ ਤੇ ਚਾਹੇ ਵੱਡੇ ਹੋਣ, ਕਿਉਂਕਿ ਇਹ ਬਹੁਤ ਸਵਾਦ ਬਣਦਾ ਆ ਤੇ ਬਣਾਉਣਾ ਵੀ ਬਹੁਤ ਸੌਖਾ ਆ। ਇੱਥੇ ਮੈਂ ਇੱਕ ਪੀਸ ਮਿੱਠਾ ਕੱਦੂ ਦਾ ਲੈ ਲਿਆ, ਥੋੜ੍ਹੀ ਜਿਹੀ ਪ੍ਰਸ਼ੂਤੋ ਲੈ ਲਈ ਆ ਤੇ ਇਹਦੇ ਵਿੱਚ ਹੋਰ ਆਪਾਂ ਪਾਵਾਂਗੇ ਸਕਾਮੋਰਸਾ ਅਫੂਮਿਕਾਤਾ, ਤੁਸੀਂ ਕੋਈ ਵੀ ਫਰਮਾਜੋ ਪਾ ਸਕਦੇ ਆ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਰੋਜ਼ਮਾਰੀਨੋ ਤੇ ਪਰਸੇਮਬਲੋ ਸੈਕੋ। ਇੱਥੇ ਮੈਂ ਥੋੜ੍ਹੇ ਜਿਹੇ ਅਖਰੋਟਾਂ ਨੂੰ ਬਰੀਕ ਬਰੀਕ ਕੱਟ ਲੈਂਦੇ ਆ ਤੇ ਇਹਦੇ ਵਿੱਚ ਪਾ ਦੇਵਾਂਗੇ ਪਰਸੈਂਬਲੋ ਸੈਕੋ ਤੇ ਰੋਜ਼ਮਾਰੀਨੋ। ਥੋੜ੍ਹਾ ਜਿਹਾ ਵਿੱਚ ਇਹਦੇ ਓਲੀਵ ਆਇਲ ਵੀ ਪਾ ਦੇਵਾਂਗੇ, ਤਾਂ ਲੂਣ ਟੇਸਟ ਦੇ ਅਕੋਰਡਿੰਗ ਪਾ ਲਵਾਂਗੇ, ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਹੁਣ ਇਹ ਸਾਰੇ ਮਿਕਸਰ ਨੂੰ ਜਿਹੜਾ ਆਪਾਂ ਬਣਾਇਆ, ਇਹਨੂੰ ਆਪਾਂ ਕੱਦੂ ਦੇ ਵਿੱਚ ਹੀ ਮਿਕਸ ਕਰ ਦੇਵਾਂਗੇ। ਇੱਥੇ ਮੈਂ ਬ੍ਰੈਡ ਬ੍ਰੈਡ ਕਰਮ ਬਣਾਉਣ ਦੇ ਲਈ ਮੇਰੇ ਕੋਲ ਦੋ ਤਿੰਨ ਸੁੱਕੇ ਰਸ ਪਏ ਸੀਗੇ, ਉਹਨਾਂ ਨੂੰ ਮੈਂ ਥੋੜ੍ਹਾ ਕੁੱਟ ਲਿਆ ਤੇ ਆਪਣੇ ਬ੍ਰੈਡ ਕਰਮ ਬਣ ਕੇ ਤਿਆਰ ਆ। ਜਿਹਨੂੰ ਹੁਣ ਇੱਕ ਟਰੇ ਲੈ ਲਈ ਆ, ਟਰੇ ਦੇ ਥੱਲੇ ਆਪਾਂ ਪਾ ਲਿਆ ਬ੍ਰੈਡ ਕਰਮ ਤੇ ਇਹਦੇ ਉੱਪਰ ਬਾਅਦ ਵਿੱਚ ਆਪਾਂ ਥੋੜ੍ਹਾ ਜਿਹਾ ਨਾ ਜਿਹੜਾ ਹੁੰਦਾ ਲਸਣ ਦਾ ਪਾਊਡਰ ਉਹ ਪਾ ਲਵਾਂਗੇ, ਆਲੀਓ ਸੈਕੋ ਜਿਹੜਾ ਹੁੰਦਾ ਪੋਲਵਰੇ ਵਾਲਾ। ਇਹ ਮੈਨੂੰ ਪਹਿਲਾਂ ਵਿੱਚ ਮਿਕਸ ਕਰਨ ਦਾ ਚੇਤਾ ਭੁੱਲ ਗਿਆ ਸੀ, ਹੁਣ ਆਪਾਂ ਥੋੜ੍ਹਾ ਇਹਦੇ ਵਿੱਚ ਮਿਕਸ ਕਰਕੇ ਤਾਂ ਰਲਾ ਲਵਾਂਗੇ। ਜਿਹੜੇ ਆਪਾਂ ਜ਼ੂਕਾ ਕੱਟ ਕੇ ਰੱਖਿਆ ਨਾ, ਹੁਣ ਉਹਦਾ ਇੱਕ ਲੇਅਰ ਉਹਦੀ ਬਣਾ ਦਿੱਤੀ ਹੈ। ਇੱਦਾਂ ਜਿੱਦਾਂ ਦੇ ਮਰਜ਼ੀ ਪੀਸ ਕੱਟ ਲਓ, ਬਸ ਇਹ ਆ ਕਿ ਉਹਨਾਂ ਨੂੰ ਪਤਲਾ ਪਤਲਾ ਆਪਾਂ ਟਰੇ ਦੇ ਵਿੱਚ ਪਾ ਦੇਣਾ। ਉਹ ਪਾ ਕੇ ਉਹਦੇ ਉੱਤੇ ਮੈਂ ਪਾ ਦਿੱਤਾ ਜਿਹੜਾ ਆਹ ਪ੍ਰਸ਼ੂਤੋ ਆ। ਪ੍ਰਸ਼ੂਤੋ ਦੇ ਉੱਪਰ ਆਪਾਂ ਰੱਖ ਦਿੰਦੇ ਹਾਂ ਸਕਾਮੋਰਸਾ। ਜੇ ਸਕਾਮੋਰਸਾ ਹੈ ਨੀਗਾ ਤੇ ਕੋਈ ਵੀ ਫਰਮਾਜੋ ਮੋਰਬਿਦੋ ਲੈ ਲਓ ਜਾਂ ਮੋਸਰੈਲਾ ਲੈ ਲਓ, ਉਹ ਵੀ ਤੁਸੀਂ ਰੱਖ ਸਕਦੇ ਆ। ਹੁਣ ਇਹਦੇ ਉੱਪਰ ਆਪਾਂ ਇੱਕ ਹੋਰ ਲੇਅਰ ਜਿਹੜਾ ਆਪਾਂ ਜ਼ੂਕਾ ਕੱਟਿਆ ਹੈ, ਮਿੱਠਾ ਕੱਦੂ ਕੱਟਿਆ, ਉਹਦੀ ਲਾ ਦੇਵਾਂਗੇ। ਜਿਹੜੇ ਆਪਾਂ ਵਿੱਚ ਅਖਰੋਟ ਕੱਟੇ ਸੀਗੇ ਨਾ, ਇਹਨਾਂ ਨੂੰ ਵੀ ਸਾਰਾ ਉੱਪਰ ਇੱਦਾਂ ਥੋੜ੍ਹਾ ਸੱਟ ਦਿੰਦੇ ਆ, ਵਿੱਚ ਹੀ ਪਾਉਂਦੇ ਆ ਤੇ ਉੱਪਰ ਪਾ ਦਿੰਦੇ ਆ। ਹੁਣ ਆਪਾਂ ਬ੍ਰੈਡ ਕਰਮ ਚੰਗੀ ਤਰ੍ਹਾਂ ਦੇ ਨਾਲ ਉੱਤੇ ਪਾ ਦੇਵਾਂਗੇ, ਤਾਂ ਉੱਤੇ ਪਾ ਦੇਵਾਂਗੇ ਇਸ ਤੋਂ ਬਾਅਦ ਫਰਮਾਜੋ ਗਰਤੂਜਾਤੋ। ਐਲੂਮੀਨੀਅਮ ਪੇਪਰ ਲਾ ਕੇ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਸਾਈਡਾਂ ਤੋਂ ਬੰਦ ਕਰ ਦੇਣਾ ਤੇ ਹੁਣ ਆਪਾਂ ਇਹਨੂੰ ਫੋਰਨ ਤੇ ਲਾ ਦੇਵਾਂਗੇ। ਫੋਰਨ ਮੈਂ ਪਹਿਲਾਂ ਹੀ ਪ੍ਰੀ ਹੀਟ ਕੀਤੀ ਹੋਈ ਆ। ਆਪਾਂ ਇਹਨੂੰ ਫੋਰਨ ਦੇ ਵਿੱਚ ਪੈਂਤੀ ਮਿੰਟ ਰੱਖਾਂਗੇ। ਆਪਾਂ ਇਹਨੂੰ ਫੋਰਨੋ ਦੇ ਵਿੱਚ ਪੈਂਤੀ ਮਿੰਟ ਤੇ ਦੋ ਦੋ ਸੌ ਗਰਾਦੀ ਤੇ ਰੱਖਿਆ ਸੀਗਾ ਤੇ ਜਿੱਦਾਂ ਪੈਂਤੀ ਮਿੰਟ ਦੇ ਵਿੱਚ ਬਣ ਕੇ ਚੰਗੀ ਤਰ੍ਹਾਂ ਦੇ ਨਾਲ ਤਿਆਰ ਹੋ ਗਿਆ ਆ।
ਹੁਣ ਇਹਦੇ ਉੱਤੇ ਮੈਂ ਇੱਕ ਹੋਰ ਲੇਅਰ ਰੱਖ ਦਿੱਤੀ ਆ ਪ੍ਰਸ਼ੂਤੋ ਦੀ ਤੇ ਥੋੜ੍ਹਾ ਜਿਹਾ ਉੱਤੇ ਮੋਸਰੈਲਾ ਕੱਦੂਕਸ ਜਿਹੜਾ ਕੀਤਾ ਹੁੰਦਾ ਉਹ ਪਾ ਦੇਵਾਂਗੇ। ਹੁਣ ਪੰਜ ਕੁ ਮਿੰਟ ਲਈ ਇਹਨੂੰ ਫੇਰ ਆਪਾਂ ਫੋਰਨੋ ਦੇ ਵਿੱਚ ਰੱਖ ਦਿੰਦੇ ਹਾਂ ਤਾਂ ਕਿ ਜਿਹੜਾ ਆਪਣਾ ਮੋਸਰੈਲਾ ਹੈ ਮੈਲਟ ਹੋ ਜਾਵੇ। ਮਿੱਠਾ ਕੱਦੂ ਆਪਣਾ ਫੋਰਨੋ 'ਚ ਬਣ ਕੇ ਤਿਆਰ ਹੋ ਗਿਆ, ਜ਼ੂਕਾ ਅਲ ਫੋਰਨੋ ਬਣ ਗਿਆ ਆ। ਇਹ ਬਹੁਤ ਹੀ ਟੇਸਟੀ ਬਣਦਾ ਹੈ ਤਾਂ ਬਹੁਤ ਸੌਖਾ ਆ ਬਣਾਉਣਾ।